ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮਾਰਚ ਦਾ ਮਹੀਨਾ ਜਿਹੜਾ ਉਹਦਾ ਵੀ ਪਹਿਲਾ ਹਫਤਾ ਚੱਲ ਰਿਹਾ, ਤੇ ਜੇ ਆਪਾਂ ਫਰਵਰੀ ਦੀ ਗੱਲ ਕਰਦੇ ਹਾਂ ਤਾਂ ਕਾਫੀ ਟੈਂਪਰੇਚਰ ਦੇ ਵਿੱਚ ਉਤਰਾਅ ਚੜ੍ਹਾਅ ਰਹੇ ਹੈ, ਬਟ ਜੇ ਵੀਕ ਆਪਾਂ ਪੂਰੇ ਮੰਥ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਮੈਕਸਿਮਮ ਟੈਂਪਰੇਚਰ ਹੈਗਾ ਫੈਬਰੂਅਰੀ ਦੇ ਵਿੱਚ ਉਹ ਆਲਮੋਸਟ ਨੀਅਰ ਟੂ ਨਾਰਮਲ ਰਿਹਾ। ਇਹ ਹੈ ਕਿ ਵਿੱਚ ਵਿੱਚ ਉਹ ਕਾਫੀ ਐਕਸਟਰੀਮ ਤੇ ਵੀ ਜਾਂਦਾ ਰਿਹਾ, ਟੈਂਪਰੇਚਰ ਨਾਰਮਲ ਨਾਲੋਂ ਜ਼ਿਆਦਾ ਰਿਹਾ, ਪਰ ਜਦੋਂ ਬਾਰਿਸ਼ ਕਾਫੀ ਅੱਛੀ ਹੋ ਗਈ, ਜਿਸ ਤਰ੍ਹਾਂ ਕਿ 33-34 ਸਾਡੇ ਕੋਲ ਨਾਰਮਲ ਹੁੰਦੀ ਹੈ ਤੇ 31 ਦੇ ਨੀਅਰ ਅਬਾਊਟ ਸਾਡੇ ਕੋਲ ਇਸ ਵਾਰੀ ਬਾਰਿਸ਼ ਰਿਕਾਰਡ ਹੋਈ ਹੈ। ਸੋ ਉਹਦੇ ਨਾਲ ਜਿਹੜੀ ਓਵਰਆਲ ਐਵਰੇਜ ਹੈ ਉਹਦੇ ਤੇ ਕਾਫੀ ਫਰਕ ਪਿਆ ਕਿ ਇਸ ਬਾਰਿਸ਼ ਦੇ ਨਾਲ ਜਿਹੜਾ ਟੈਂਪਰੇਚਰ ਹੈ ਕਾਫੀ ਫਾਲ ਵੀ ਹੋਇਆ। ਸੋ ਓਵਰਆਲ ਜਿਹੜਾ ਮੈਕਸਿਮਮ ਟੈਂਪਰੇਚਰ ਹੈ ਉਹ ਨੀਅਰ ਅਬਾਊਟ ਨਾਰਮਲ ਹੀ ਰਿਹਾ, ਪਰ ਜੇ ਆਪਾਂ ਰਾਤ ਦੇ ਤਾਪਮਾਨ ਦੀ ਗੱਲ ਕਰਦੇ ਹਾਂ ਤਾਂ ਉਹ ਕਾਫੀ ਨਾਰਮਲ ਨਾਲੋਂ ਜ਼ਿਆਦਾ ਰਿਹਾ ਇਸ ਵਾਰੀ ਫੈਬਰੂਅਰੀ ਦੇ ਵਿੱਚ। ਜਿਸ ਤਰ੍ਹਾਂ ਕਿ ਆਪਾਂ ਨੀਅਰ ਅਬਾਊਟ 8 ਡਿਗਰੀ ਹੋਣਾ ਚਾਹੀਦਾ ਤੇ 10 ਡਿਗਰੀ ਦੇ ਨੀਅਰ ਅਬਾਊਟ ਚੱਲ ਰਿਹਾ। ਜੇ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਸਾਲ ਵੀ ਸਾਡੇ ਕੋਲ ਜਿਹੜੇ ਟੈਂਪਰੇਚਰਸ ਨੇ, ਕਿਉਂਕਿ ਬਾਰਿਸ਼ ਉਦੋਂ ਵੀ ਫੈਬਰੂਅਰੀ ਦੇ ਵਿੱਚ ਅੱਛੀ ਬਾਰਿਸ਼ ਹੋ ਗਈ ਸੀਗੀ ਤੇ ਦੋਨੋਂ ਮੈਕਸਿਮਮ ਤੇ ਮਿਨੀਮਮ ਟੈਂਪਰੇਚਰ ਜਿਹੜੇ ਆ ਉਹ ਨੀਅਰ ਟੂ ਨਾਰਮਲ ਹੀ ਰਹੇ ਸੀਗੇ। ਜਿਸ ਤਰ੍ਹਾਂ ਕਿ 21 ਡਿਗਰੀ ਦੇ ਜਿਹੜਾ ਸੀਗਾ ਉਹ ਦਿਨ ਦਾ ਤਾਪਮਾਨ ਸੀਗਾ ਤੇ 8 ਡਿਗਰੀ ਜਿਹੜਾ ਉਹ ਰਾਤ ਦਾ ਤਾਪਮਾਨ ਸੀਗਾ। ਬਟ ਇਸ ਵਾਰੀ ਫੈਬਰੂਅਰੀ ਦੇ ਵਿੱਚ ਜਿਹੜੇ ਟੈਂਪਰੇਚਰਸ ਨੇ ਪਿਛਲੇ ਸਾਲ ਨਾਲੋਂ ਥੋੜ੍ਹੇ ਜਿਹੇ ਜ਼ਿਆਦਾ ਰਹੇ ਹੈ। ਜੇ ਹੁਣ ਮਾਰਚ ਦੀ ਗੱਲ ਕਰਦੇ ਹਾਂ ਤਾਂ ਹਾਲੇ ਤੱਕ ਸਿਚੁਏਸ਼ਨ ਕਾਫੀ ਨੀਅਰ ਟੂ ਨਾਰਮਲ ਹੈਗੀ ਹੈ ਮੈਕਸਿਮਮ ਟੈਂਪਰੇਚਰ ਦੀ, ਪਰ ਜਿਹੜੇ ਪਿਛਲੇ 3-4 ਦਿਨ ਰਹੇ ਆਪਾਂ ਦੇਖਦੇ ਹਾਂ ਕਿ ਉਦੋਂ 'ਚ ਰਾਤ ਦਾ ਤਾਪਮਾਨ ਜਿਹੜਾ ਉਹ ਜ਼ਿਆਦਾ ਹੀ ਰਿਹਾ ਨਾਰਮਲ ਨਾਲੋਂ। ਬਟ ਹੁਣ ਜਿਹੜਾ ਟੈਂਪਰੇਚਰ ਚੱਲ ਰਿਹਾ ਅੱਜ ਕੱਲ੍ਹ, ਕਿਉਂਕਿ ਆਪਾਂ ਦੇਖ ਰਹੇ ਹਾਂ ਹਵਾ ਕਾਫੀ ਰਹੀ ਹੈ, ਜਿਹਦੇ ਨਾਲ ਕਿ ਟੈਂਪਰੇਚਰ ਦੇ ਵਿੱਚ ਫਾਲ ਹੋਇਆ ਤੇ ਰਾਤ ਦਾ ਤਾਪਮਾਨ ਵੀ ਘਟਿਆ। ਹੁਣ ਤਾਂ 7-8 ਦੇ ਨੀਅਰ ਅਬਾਊਟ ਜਿਹੜਾ ਰਾਤ ਦਾ ਤਾਪਮਾਨ ਚੱਲ ਰਿਹਾ ਹੈ। ਤੇ ਪਰ ਹੁਣ ਇੱਕ ਵੈਸਟਰਨ ਡਿਸਟਰਬੈਂਸ ਫੇਰ ਥੋੜ੍ਹਾ ਜਿਹਾ ਅਪਰੋਚ ਕਰ ਰਿਹਾ ਪੰਜਾਬ ਵੱਲ ਨੂੰ, ਜਿਹਦਾ ਕਿ ਇਫੈਕਟ ਆਏਗਾ 10-11 ਮਾਰਚ ਦੇ ਨੀਅਰ ਅਬਾਊਟ ਪੰਜਾਬ 'ਚ ਦੇਖਿਆ ਜਾ ਸਕਦਾ ਹੈ। ਪਰ ਇਹ ਕੋਈ ਬਹੁਤ ਜ਼ਿਆਦਾ ਸਟਰੋਂਗ ਸਿਸਟਮ ਨਹੀਂ ਹੈ, ਜਸਟ ਪਾਸ ਕਰ ਰਿਹਾ ਪੰਜਾਬ ਤੋਂ, ਤਾਂ ਉਹਦਾ ਇਫੈਕਟ ਆਏਗਾ ਕਿ ਟੈਂਪਰੇਚਰ ਸਾਡੇ ਕੋਲ ਠੀਕ ਹੋ ਜਾਣਗੇ, ਨਾਰਮਲ ਹੋ ਜਾਣਗੇ। ਰਾਤ ਦਾ ਟੈਂਪਰੇਚਰ ਫਿਰ ਥੋੜ੍ਹਾ ਜਿਹਾ ਰਾਈਜ਼ ਹੋਏਗਾ, ਬਟ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਨੀਅਰ ਟੂ ਨਾਰਮਲ ਹੀ ਰਹੇਗਾ। ਸੋ ਇਸ ਜਿਹੜੀ ਉਤਰਾਅ ਚੜ੍ਹਾਅ ਦਾ ਸਾਨੂੰ ਥੋੜ੍ਹਾ ਇਹ ਬੈਨੀਫਿਟ ਹੋ ਸਕਦਾ ਹੈਗਾ ਕਿ ਜਿਸ ਤਰ੍ਹਾਂ ਟੈਂਪਰੇਚਰ ਲਗਾਤਾਰ ਵੱਧ ਰਹੇ ਸੀਗੇ ਉਹਨੂੰ ਥੋੜ੍ਹੀ ਜਿਹੀ ਠੱਲ ਪੈ ਜਾਏਗੀ ਤੇ ਜਿਹੜੀਆਂ ਵਿੰਟਰ ਸਾਡੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਐਕਸਟੈਂਡ ਹੋ ਜਾਣਗੀਆਂ ਤੇ ਜਿਹੜੀ ਕਣਕ ਦੀ ਫਸਲ ਹੈ ਉਹਨੂੰ ਇਹ ਕਾਫੀ ਲਾਹੇਵੰਦ ਰਹੇਗਾ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਜ਼ਿਆਦਾ ਸਟਰੋਂਗ ਸਿਸਟਮ ਨਹੀਂ ਹੈ, ਇਹਦੇ ਨਾਲ ਸਿਰਫ ਬੱਦਲਵਾਈ ਰਹੇਗੀ, ਬਾਰਿਸ਼ ਦੀ ਸੰਭਾਵਨਾ ਬਹੁਤ ਘੱਟ ਹੈ। ਪਰ ਇਹਦਾ ਜ਼ਿਆਦਾ ਅਸਰ ਜਿਹੜਾ ਉਹ ਨਾਰਥਰਨ ਪੰਜਾਬ ਦੇ ਵਿੱਚ ਹੀ ਰਹੂਗਾ, ਸਾਊਥ ਪੰਜਾਬ ਜਾਂ ਸੈਂਟਰਲ ਪੰਜਾਬ ਤੱਕ ਇੰਨਾ ਜ਼ਿਆਦਾ ਇਫੈਕਟ ਨਹੀਂ ਆਊਗਾ। ਮਤਲਬ ਸੈਂਟਰਲ ਪੰਜਾਬ ਤੱਕ ਥੋੜ੍ਹਾ ਬਹੁਤਾ ਇੰਪੈਕਟ ਆਏਗਾ, ਬਟ ਸਾਊਥ ਵੱਲ ਬਹੁਤ ਘੱਟ ਹੋਏਗਾ। ਸੋ ਮੇਨਲੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉੱਤਰ ਪੂਰਬੀ ਭਾਗ ਹੈ ਉਹਨਾਂ ਦੇ ਵਿੱਚ ਇਹਦਾ ਜ਼ਿਆਦਾ ਇੰਪੈਕਟ ਆਏਗਾ, ਪਰ ਹੋਏਗੀ ਸਿਰਫ ਬੱਦਲਵਾਈ ਕਿਉਂਕਿ ਬਾਰਿਸ਼ ਦੇ ਚਾਂਸਸ ਕਾਫੀ ਘੱਟ ਹੈ।